ਪੰਜਾਬ ਸਰਕਾਰ ਵੱਲੋਂ ਚਲਾਈ ਗਈ ਅਲੱਗ-ਅਲੱਗ ਮੁਹਿੰਮ ਦੇ ਤਹਿਤ ਪੰਜਾਬ ਸਰਕਾਰ ਦੀ ਸਕੀਮ ਸਾਡੇ ਬਜ਼ੁਰਗ ਸਾਡਾ ਮਾਨ ਦੇ ਅੰਦਰ ਜ਼ਿਲ੍ਹਾ ਪੱਧਰੀ ਦਾ ਜਿਹੜਾ ਪਹਿਲਾ ਕੈਂਪ ਉਹ ਬੱਸੀ ਪਠਾਣਾ ਓਲਡ ਏਜ ਹੋਮ ਦੇ ਵਿੱਚ ਲਗਾਇਆ ਗਿਆ। ਪੱਤਰਕਾਰ ਨਾਲ ਗੱਲਬਾਤ ਕਰਦੇ ਹੋਏ ਏਡੀਸੀ ਪੂਜਾ ਗਰੇਵਾਲ ਨੇ ਕੀ ਦੱਸਿਆ, ਉਹ ਸੁਣਦੇ ਹਾਂ।
ਹਾਂਜੀ ਮੈਮ, ਅੱਜ ਕੈਂਪ ਤੇ ਪਹੁੰਚੇ ਹੋ ਬੱਸੀ ਬਿਰਧ ਆਸ਼ਰਮ ਵਿੱਚ ਲਗਾਇਆ, ਕੀ ਕਹਿਣਾ ਜੀ?
ਹਾਂਜੀ, ਇਹ ਸਰਕਾਰ ਦੀ ਸਕੀਮ ਦੇ ਤਹਿਤ ਸਾਡੇ ਬਜ਼ੁਰਗ ਸਾਡਾ ਮਾਨ ਦੇ ਅੰਡਰ ਡਿਸਟ੍ਰਿਕਟ ਲੈਵਲ ਦਾ ਜਿਹੜਾ ਪਹਿਲਾ ਕੈਂਪ ਹੈ, ਉਹ ਬੱਸੀ ਪਠਾਣਾ ਓਲਡ ਏਜ ਹੋਮ ਦੇ ਵਿੱਚ ਲਾਇਆ ਗਿਆ, ਜਿੱਥੇ ਕਿ ਬਜ਼ੁਰਗਾਂ ਵੱਲੋਂ ਬਹੁਤ ਹੀ ਵੱਧ ਚੜ੍ਹ ਕੇ ਜਿਹੜਾ ਹੈਗਾ ਹਿੱਸਾ ਲਿਆ ਗਿਆ। ਇਹਦੇ ਵਿੱਚ ਬਹੁਤ ਸਾਰੀਆਂ ਮੈਡੀਕਲ ਫੈਸਿਲਿਟੀਆਂ ਜਿਹੜੀਆਂ ਨੇ, ਉਹਦੇ ਫ੍ਰੀ ਕੈਂਪਸ ਲਗਾਏ ਗਏ ਨੇ। ਉਸ ਤੋਂ ਇਲਾਵਾ ਇੱਥੇ ਜਿਹੜੇ ਨੇ ਐਲਿਮਕੋ ਵਾਲਿਆਂ ਵੱਲੋਂ ਵੀ ਜਿਹੜਾ ਹੈ ਆਪਣਾ ਕੈਂਪ ਲਾਇਆ ਗਿਆ। ਵੀ ਸਾਡਾ ਸਰਕਾਰ ਦਾ ਇਹੀ ਉਪਰਾਲਾ ਹੈ ਕਿ ਜਿਹੜੇ ਸਾਡੇ ਬਜ਼ੁਰਗ ਨੇ, ਸਾਡੀ ਧਰੋਹਰ ਨੇ, ਇਹਨਾਂ ਦਾ ਅਸੀਂ ਵੱਧ ਤੋਂ ਵੱਧ ਖਿਆਲ ਰੱਖ ਸਕੀਏ, ਇਹਨਾਂ ਦੀ ਜਿਹੜੀ ਸਿਹਤ ਸੰਬੰਧੀ ਅਸੀਂ ਉਪਰਾਲੇ ਕਰ ਸਕੀਏ। ਇਹ ਜਿਹੜੇ ਸਾਰੇ ਕੈਂਪਸ ਨੇ, ਬਿਲਕੁਲ ਫ੍ਰੀ ਆਫ ਕਾਸਟ ਨੇ। ਇਸ ਤੋਂ ਇਲਾਵਾ ਜ਼ਿਲ੍ਹੇ ਵਿੱਚ ਤਿੰਨ ਕੈਂਪ ਹੋਰ ਵੀ ਲਾਏ ਜਾਣੇ ਨੇ। ਇਸ ਸੰਬੰਧੀ ਪਿੰਡਾਂ ਦੇ ਵਿੱਚ ਵੱਧ ਚੜ੍ਹ ਕੇ ਮੁਨਿਆਦੀ ਕਰਾਈ ਜਾ ਰਹੀ ਹੈ ਵੀ ਇਹਨਾਂ ਨਾਲੇ ਜਿੰਨੀਆਂ ਵੀ ਸਕੀਮਾਂ ਨੇ ਸਰਕਾਰ ਦੀਆਂ, ਅੱਜ ਇਹਨਾਂ ਨੂੰ ਇਹੀ ਪ੍ਰੇਰਿਤ ਕੀਤਾ ਵੀ ਇਹਨਾਂ ਸਕੀਮਾਂ ਦਾ ਵੀ ਜਿਹੜਾ ਲਾਭ ਹੈ ਬਜ਼ੁਰਗਾਂ ਵੱਲੋਂ ਲਿਆ ਜਾਵੇ।
ਮੈਮ ਜੀ, ਦੇਖਿਆ ਜਾ ਰਿਹਾ ਕਿ ਬਿਰਧਾਂ ਦੀ ਬੱਸਾਂ ਵਗੈਰਾ ਦਾ ਵੀ ਕੀਤਾ ਹੋਇਆ ਤੀਰਥ ਸਥਾਨਾਂ ਦਾ।
ਦੇਖੋ ਜੀ, ਮੁੱਖ ਮੰਤਰੀ ਸਿਹਤ ਯੋਜਨਾ, ਮੁੱਖ ਮੰਤਰੀ ਤੀਰਥ ਯਾਤਰਾ ਯੋਜਨਾ, ਉਹੀ ਮੈਂ ਬਜ਼ੁਰਗਾਂ ਨਾਲ ਹੁਣੇ ਹੀ ਗੱਲਬਾਤ ਕਰਕੇ ਆਈ ਹਾਂ ਵੀ ਇਹਨਾਂ ਯੋਜਨਾਵਾਂ ਦਾ, ਜੋ ਕਿ ਸਰਕਾਰ ਨੇ ਖਾਸ ਕਰ ਸਾਰੇ ਪੰਜਾਬ ਦੇ ਵਾਸੀਆਂ ਵਾਸਤੇ ਕੀਤੀਆਂ ਨੇ, ਉਹਨਾਂ ਦਾ ਵੱਧ ਚੜ੍ਹ ਕੇ ਜਿਹੜਾ ਹੈਗਾ ਫਾਇਦਾ ਲਿਆ ਜਾਵੇ ਤੇ ਇਹਨਾਂ ਦੇ ਵਿੱਚ ਰਜਿਸਟ੍ਰੇਸ਼ਨ ਕਰਾ ਕੇ ਦਰਬਾਰ ਸਾਹਿਬ ਦੀ ਜਿਹੜੀ ਹੈਗੀ ਹੈ ਯਾਤਰਾ, ਫ੍ਰੀ ਆਫ ਕਾਸਟ ਬਹੁਤ ਵਧੀਆ ਅਰੇਂਜਮੈਂਟਸ ਕਰਵਾ ਕੇ ਕੀਤੀ ਜਾ ਰਹੀ ਹੈ ਵੀ ਇਹਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲਓ, ਰਜਿਸਟ੍ਰੇਸ਼ਨ ਕਰਾਓ ਤੇ ਜਿਹੜੀ ਹੈਗੀ ਹੈ ਦਰਸ਼ਨ ਕਰਕੇ ਆਓ ਜੀ।
Thank you.
Right.